Punjab Time 'ਚ ਤੁਹਾਡਾ ਸਵਾਗਤ ਹੈ। ਹਾਲ ਹੀ ਵਿੱਚ ਇੱਕੀ ਦਸੰਬਰ ਨੂੰ ਪੰਜਾਬ ਭਰ ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਹੋਈਆਂ। ਇਸੇ ਤਰ੍ਹਾਂ ਅੰਮ੍ਰਿਤਸਰ ਦੇ ਵਾਰਡ ਨੰਬਰ ਪੈਂਤੀ ਤੋਂ ਭਾਜਪਾ ਦੇ ਚੋਣ ਨਿਸ਼ਾਨ ਤੇ ਬੀਬੀ ਅਮਰਜੀਤ ਕੌਰ ਮਾਨ ਨੇ ਇਲੈਕਸ਼ਨ ਜਿੱਤੀ ਔਰ ਹੁਣ ਇਹ ਚਰਚਾ ਹੈ ਕਿ ਉਹਨਾਂ ਨੇ ਆਪਣੀ ਪਾਰਟੀ ਬਦਲੀ, ਬੀਜੇਪੀ ਤੋਂ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ। ਸਾਡੇ ਨਾਲ ਅਮਰਜੀਤ ਕੌਰ ਮਾਨ ਜੀ ਦੇ ਪਤੀ ਸਰਦਾਰ ਗੁਰਕਮਲ ਸਿੰਘ ਮਾਨ ਹਨ। ਆਓ ਇਹਨਾਂ ਤੋਂ ਪੁੱਛਦੇ ਹਾਂ। ਮਾਨ ਸਾਹਿਬ, ਪਹਿਲਾਂ ਤਾਂ ਇਹ ਦੱਸੋ ਕਿ ਤੁਸੀਂ ਵਾਕਿਆ ਹੀ ਆਮ ਆਦਮੀ ਪਾਰਟੀ ਚਲੇ ਗਏ, ਹਾਂ ਜਾਂ ਨਾ ਜੀ?
ਹਾਂਜੀ ਪਾਸਟਰ ਸਾਹਿਬ, ਬਿਲਕੁਲ ਤੁਸੀਂ ਸਹੀ ਕਿਹਾ, ਮੈਂ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ ਜੀ।
ਜਿਸ ਤਰ੍ਹਾਂ ਕਿ ਬਹੁਮਤ ਕਾਂਗਰਸ ਪਾਰਟੀ ਦਾ ਸੀਗਾ ਤਾਂ ਉਮੀਦ ਸੀ ਕਿ ਉਹ ਮੇਅਰ ਬਣਾਏਗੀ, ਤੇ ਇੱਕ ਨੰਬਰ ਤੇ ਉਹ ਆਈ, ਦੋ ਨੰਬਰ ਤੇ ਆਮ ਆਦਮੀ ਪਾਰਟੀ ਆਈ। ਇਹ ਇਤਿਹਾਸ ਹੈ, ਪਿਛੋਕੜ ਵੀ ਇਹ ਦੱਸਦਾ ਹੈ ਕਿ ਜਿਹੜਾ ਰੂਲਿੰਗ ਪਾਰਟੀ ਹੁੰਦੀ, ਰਾਜਕਰਤਾ ਸਰਕਾਰ ਹੁੰਦੀ ਹੈ, ਜੋੜ ਤੋੜ ਕਰਕੇ ਬਹੁਮਤ ਸਾਬਤ ਕਰ ਵੀ ਲੈਂਦੀ, ਭਾਵੇਂ ਉਹ ਨਾ ਵੀ ਬਹੁਮਤ ਵਿੱਚ ਹੋਵੇ। ਕਿ ਤੁਹਾਡੇ ਆਉਣ ਦੇ ਨਾਲ ਕਿ ਇਹ ਹੁਣ ਮੇਅਰ ਦੀ ਜਿਹੜੀ ਆ ਉਹ ਜਿਹੜੀ ਚੋਣ ਆ ਸੁਖਾਲੀ ਹੋ ਗਈ ਉਹਨਾਂ ਨਾਲ?
ਹਾਂ ਭਾਈ ਸਾਹਿਬ, ਦੇਖੋ ਜਿਹੜੀ ਤੇ ਇਸ ਮੇਅਰ ਦੀ ਚੋਣ ਦੀ ਗੱਲ ਆ, ਉਹ ਤੇ ਅਸੀਂ ਸਾਰੇ ਭਲੀ ਭਾਂਤ ਜਾਣਦੇ ਹਾਂ ਕਿ ਜੇਕਰ ਅਸੀਂ ਮੌਜੂਦਾ ਸਰਕਾਰ ਦੇ ਨਾਲ ਚੱਲਦੇ ਹਾਂ ਤੇ ਜਿਹੜੀ ਡਿਵੈਲਪਮੈਂਟ, ਜਿਹੜੀ ਇਲੈਕਸ਼ਨ, ਇਹ ਇਹਦੇ ਮੁੱਦੇ ਡਿਵੈਲਪਮੈਂਟ ਹੁੰਦੇ ਆ, ਤਰੱਕੀ ਹੁੰਦੇ ਆ, ਆਪਣੀ ਵਾਰਡ ਦੀ ਤਰੱਕੀ ਦੀ ਹਮੇਸ਼ਾ ਗੱਲ ਲੈ ਕੇ ਆਪਾਂ ਚੱਲਦੇ ਹਾਂ ਤੇ ਜਿਹੜੀ ਤਰੱਕੀ ਆ, ਜਿਹੜੀ ਡਿਵੈਲਪਮੈਂਟ ਆ, ਉਹ ਮੇਰੇ ਖਿਆਲ ਦੇ ਨਾਲ ਮੌਜੂਦਾ ਸਰਕਾਰ ਦੇ ਨਾਲ ਰਹਿ ਕੇ ਹੋ ਸਕਦੀ ਹੈ।
ਇਹ ਰਾਜਨੀਤੀ ਦੇ ਵਿੱਚ ਆਮ ਚਰਚਾ ਹੁੰਦੀ ਆ ਕਿ ਸਾਮ ਦਾਮ ਦੰਡ ਭੇਤ ਜਿਹੜਾ ਉਹਦੇ ਨਾਲ ਜਿਹੜੀ ਪਾਰਟੀਆਂ ਬਦਲੀਆਂ ਜਾਂਦੀਆਂ। ਸਾਮ ਦਾਮ ਤੇ ਆ ਗਿਆ ਕਿ ਕੋਈ ਪੈਸੇ ਧੇਲੇ ਦਾ ਲੈਣ ਦੇਣ ਹੋਇਆ, ਕਿਸੇ ਨੂੰ ਖਰੀਦੋ ਫਰੋਖਤ ਕੀਤੀ ਆ, ਜਾਂ ਕਿਸੇ ਨੇ ਡਰਾਵਾ ਪ੍ਰੈਸ਼ਰਾਈਜ਼ ਕੀਤਾ, ਜਾਂ ਕੋਈ ਹੋਰ ਭੇਦ ਹੁੰਦਾ। ਤੁਹਾਡੀ ਜਿਹੜਾ ਇਹ ਪਾਰਟੀ ਬਦਲਣ ਦੇ ਵਿੱਚ ਕੀ ਭੇਦ ਸੀਗਾ ਜਿਹੜਾ ਤੁਸੀਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਇਹ ਪਾਰਟੀ ਆਪਣੀ ਚੇਂਜ ਕਰ ਲਈ?
ਹਾਂ ਭਾਈ ਸਾਹਿਬ, ਬੜਾ ਵਧੀਆ ਤੁਸੀਂ ਸਵਾਲ ਪੁੱਛਿਆ ਕਿ ਜਿਹੜਾ ਕੋਈ ਖਰੀਦੋ ਫਰੋਖਤ ਦੀ ਗੱਲ ਜਿਹੜੀ ਤੁਸੀਂ ਤੁਸੀਂ ਕਿਹਾ ਕਿ ਚੱਲ ਰਹੀ ਆ, ਪਰ ਜਦੋਂ ਆਪਾਂ ਇਲੈਕਸ਼ਨ ਜਿੱਤੇ ਆ ਉਦੋਂ ਵੀ ਸਾਨੂੰ ਇਹੀ ਸਵਾਲ ਲੋਕਾਂ ਨੇ ਕੀਤੇ ਜਾਂ ਲੋਕਾਂ ਨੇ ਇੱਕ ਦੂਜੇ ਨਾਲ ਚਰਚਾ ਕੀਤੀ ਕਿ ਸ਼ਾਇਦ ਇਹਨਾਂ ਨੇ ਪੈਸੇ ਵੰਡ ਕੇ ਚੋਣ ਜਿੱਤ ਲਈ ਆ। ਪਰ ਮੈਂ ਕਹਿੰਦਾ ਵੀ ਜਿੰਨੀਆਂ ਵੀ ਛੇ ਸੌ ਸਤੱਤਰ ਵੋਟਾਂ ਪਈਆਂ, ਇਹਨਾਂ ਚੋਂ ਕੋਈ ਇੱਕ ਬੰਦਾ ਵੀ ਆ ਕੇ ਕਹਿ ਦੇ ਕਿ ਸਾਨੂੰ ਗੁਰਕੰਵਲ ਸਿੰਘ ਮਾਨ ਨੇ ਪੈਸੇ ਦੇ ਕੇ ਵੋਟ ਪਵਾਈ ਆ। ਸੋ ਪੈਸੇ ਦੀ ਰਾਜਨੀਤੀ ਨਾ ਕਦੀ ਪਹਿਲਾਂ ਕੀਤੀ ਹੈ, ਨਾ ਕਦੀ ਗਾਂਹ ਕਰਾਂਗੇ।
ਨਹੀਂ, ਮੈਂ ਜਿਹੜੀ ਗੱਲ ਕਰ ਰਿਹਾ ਸੀ ਉਹ ਤੁਹਾਡੇ ਦੁਆਰਾ ਪੈਸੇ ਦਿੱਤੇ ਜਾਣ ਦੀ, ਵੋਟਾਂ ਖਰੀਦਣ ਦੀ ਗੱਲ ਨਹੀਂ, ਕਿ ਇਹ ਦੋਸ਼ ਲਾਇਆ ਜਾ ਰਿਹਾ ਕਿ ਆਮ ਆਦਮੀ ਪਾਰਟੀ ਤੋਂ ਤੁਸੀਂ ਪੈਸੇ ਲੈ ਲਏ। ਤੁਹਾਡੇ ਕੁਝ ਵੋਟਰਾਂ ਨੇ ਮੇਰੇ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਕਿ he has sold ਅਸ, ਉਹਨੇ ਸਾਨੂੰ ਵੇਚ ਦਿੱਤਾ, ਕਿ ਸਾਡੇ ਨੂੰ ਪੁੱਛਿਆ ਨਹੀਂ ਗਾ ਤੇ ਪਾਰਟੀ ਬਦਲ ਲਈ, ਅਸੀਂ ਤਾਂ ਕਮਲ ਦੇ ਚੋਣ ਨਿਸ਼ਾਨ ਨੂੰ ਜਿਹੜਾ ਵੋਟ ਪਾਈ ਸੀ।
ਨਹੀਂ ਪਾਸੀ ਸਾਹਿਬ, ਇਹ ਬਿਲਕੁਲ ਗਲਤ ਗੱਲ ਆ। ਪੈਸੇ ਨਾਲ ਕੋਈ ਵੀ ਜ਼ਮੀਰ ਨਹੀਂ ਵੇਚਦਾ ਆਪਣਾ, ਬਿਲਕੁਲ ਝੂਠ ਗੱਲ ਹੈ। ਬਾਕੀ ਲੋਕਾਂ ਦੀਆਂ ਗੱਲਾਂ ਲੋਕਾਂ ਦੇ ਮੂੰਹ ਮੈਂ ਫੜ ਨਹੀਂ ਸਕਦਾ, ਪਰ ਮੈਂ ਆਪਣੀ ਵਾਰਡ ਨਾਲ ਜੋ ਵਾਅਦਾ ਪਹਿਲੇ ਦਿਨ ਕੀਤਾ ਸੀਗਾ ਕਿ ਜੋ ਮੇਰਾ ਮੁੱਦਾ ਡਿਵੈਲਪਮੈਂਟ ਦਾ ਹੋਏਗਾ, ਉਹ 'ਤੇ ਮੈਂ ਹੰਡਰਡ ਪਰਸੈਂਟ ਉਹਨਾਂ ਦੇ ਨਾਲ ਰਵਾਂਗਾ। ਕਿਤੇ ਸੁੱਖ ਦੁੱਖ ਦੇ ਵਿੱਚ ਮੇਰੀ ਵਾਰਡ ਦੇ ਵਿੱਚ ਕਿਸੇ ਵੀ ਵਿਅਕਤੀ ਨੂੰ ਕਿਸੇ ਵੇਲੇ ਲੋੜ ਪੈਂਦੀ ਆ, ਮੈਂ ਹਮੇਸ਼ਾ ਉਹਨਾਂ ਦੇ ਨਾਲ ਰਵਾਂਗਾ। ਜੋ ਮੈਂ ਵਾਅਦੇ ਕੀਤੇ ਉਹਨਾਂ ਨਾਲ, ਚੰਗੀਆਂ ਸੜਕਾਂ, ਸਾਫ਼ ਸੀਵਰੇਜ, ਸਟਰੀਟ ਲਾਈਟਾਂ, ਸਾਫ਼ ਪਾਣੀ, ਹਰ ਜਿਹੜੀ ਡਿਵੈਲਪਮੈਂਟ ਆ ਮੈਂ ਵਾਰਡ ਦੇ ਵਿੱਚ ਸੌ ਪਰਸੈਂਟ ਕਰਾਵਾਂਗਾ।
ਵਿਕਾਸ ਬਹੁਤ ਜ਼ਰੂਰੀ ਹੈ, ਜਿਹੜਾ ਚੋਣ ਲੜੀ ਵੀ ਜਾਂਦੀ ਹੈ, ਤੁਸੀਂ ਜਿੱਤ ਕੇ ਵੀ ਆਏ ਹੋ, ਵਿਕਾਸ ਜ਼ਰੂਰੀ ਹੈ। ਕੀ ਤੁਹਾਨੂੰ ਲੱਗਦਾ ਸੀਗਾ ਕਿ ਸਰਕਾਰ ਉੱਪਰ ਹੋ ਰਿਹਾ, ਬੀਜੇਪੀ ਪਾਵਰ 'ਚ ਨਹੀਂ ਹੈਗੀ ਤੇ ਤਾਂ ਕਰਕੇ ਤੁਸੀਂ ਆ ਗਏ?
ਨਹੀਂ ਨਹੀਂ, ਇਹੋ ਜਿਹੀ ਤਾਂ ਗੱਲ ਕੋਈ ਨਹੀਂ ਹੈਗੀ। ਬਸ ਮੇਰਾ ਆਪਣਾ ਥੋੜ੍ਹੇ ਦਿਨਾਂ ਤੋਂ ਕੋਈ ਪ੍ਰੈਸ਼ਰ ਸੀਗਾ, ਮਨ 'ਤੇ ਬੋਝ ਸੀਗਾ ਕਿ ਡਿਵੈਲਪਮੈਂਟ ਦੇ ਮੁੱਦਿਆਂ ਨੂੰ ਲੈ ਕੇ ਕਿਤੇ ਨਾ ਕਿਤੇ ਮੈਨੂੰ ਪ੍ਰੋਬਲਮ ਆ ਰਹੀ ਸੀਗੀ।
ਪਰ ਡਿਵੈਲਪਮੈਂਟ ਕਰਕੇ ਤੁਸੀਂ ਪਾਰਟੀ ਬਦਲੀ?
ਬਿਲਕੁਲ ਜੀ, ਬਿਲਕੁਲ। ਇਹ ਇਹਦਾ ਸਬੂਤ ਆ ਤੁਹਾਨੂੰ ਮੈਂ ਅਗਲੇ ਆਉਣ ਵਾਲੇ ਦਸ ਪੰਦਰਾਂ ਦਿਨ ਦੇ ਵਿੱਚ, ਮੈਂ ਹੁਣ ਕੁਛ ਅਫੀਸ਼ੀਅਲੀ ਨਹੀਂ ਬੋਲਣਾ ਚਾਹੁੰਦਾ, ਪਰ ਦਸ ਪੰਦਰਾਂ ਦਿਨ ਦੇ ਵਿੱਚ ਵਿੱਚ ਮੈਂ ਤੁਹਾਨੂੰ ਇਹ ਚੀਜ਼ ਦਾ ਸਬੂਤ ਦੇ ਦੂੰਗਾ ਵੀ ਕੀ ਕੀ ਡਿਵੈਲਪਮੈਂਟ ਮੈਂ ਆਪਣੇ ਮਨ ਦੇ ਵਿੱਚ ਸੋਚ ਕੇ ਰੱਖੀ ਸੀ, ਜਿਹੜੀ ਪਾਰਟੀ ਜੁਆਇਨ ਕਰਕੇ ਜਿਹਦੀ ਤੇਜ਼ੀ ਆ ਉਹ ਡਬਲ ਹੋ ਜਾਏਗੀ। ਤੇ
ਤੁਸੀਂ ਪਾਰਟੀ ਬਦਲੀ ਵਿਕਾਸ ਦੇ ਲਈ, ਇਹ ਗੱਲ ਹਜਮ ਵੀ ਹੁੰਦੀ ਹੈ ਕਿ ਵਾਕਿਆ ਇਹ ਗੱਲ ਸੱਚੀ ਹੈ, ਜਿਹੜੇ ਸਮਝਦਾਰ ਨੇ ਕਿ ਰੂਲਿੰਗ ਪਾਰਟੀ ਨੇ ਕੰਮ ਕਰਾਉਣੇ ਨਹੀਂ ਤੇ ਜਗ੍ਹਾ ਜਗ੍ਹਾ ਅੜਚਣ ਪੈਂਦੀ ਆ। ਜਿਸ ਤਰ੍ਹਾਂ ਕਿ ਹੁਣ ਆਮ ਆਦਮੀ ਪਾਰਟੀ ਦਾ ਜਿਹੜਾ ਕਾਂਗਰਸ ਨਾਲੋਂ ਕਾਫੀ ਘੱਟ ਸਨ ਤੇ ਹੁਣ ਰੋਜ਼ ਉਹਨਾਂ ਦੇ ਵਿੱਚ ਨਵੇਂ ਕੌਂਸਲਰ ਸ਼ਾਮਲ ਹੋ ਰਹੇ ਜਾਂ ਕੀਤੇ ਜਾ ਰਹੇ ਆ। ਪਰ ਦੋ ਸਾਲ ਸਰਕਾਰ ਦਾ ਟਾਈਮ ਰਹਿ ਗਿਆ ਜੀ। ਮੰਨ ਲਓ ਅੱਜ ਮੇਅਰ ਬਣ ਵੀ ਜਾਂਦਾ ਜੋੜ ਤੋੜ ਕਰਕੇ, ਦੋ ਸਾਲ ਬਾਅਦ ਵਿਧਾਨ ਸਭਾ ਦੀ ਇਲੈਕਸ਼ਨ ਆ, ਕਿ ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਪਾਵਰ 'ਚ ਆ ਜਾਏਗੀ ਫਿਰ?
ਪਾਸੀ ਸਾਹਿਬ, ਮੇਰੀ ਤਾਂ ਵੱਧ ਤੋਂ ਵੱਧ ਕੋਸ਼ਿਸ਼ ਹੋਏਗੀ ਕਿ ਮੈਂ ਜਿੰਨੀ ਵੱਧ ਤੋਂ ਵੱਧ ਡਿਵੈਲਪਮੈਂਟ ਦੋ ਸਾਲ ਦੇ ਵਿੱਚ ਕਰਾ ਸਕਾਂ, ਜਿੰਨੀ ਮੇਰੇ 'ਚ ਹਿੰਮਤ ਦਮਖਮ ਹੋਏਗਾ, ਜਿੰਨਾ ਟਾਈਮ ਮੈਨੂੰ ਮਿਲੇਗਾ, ਜੇ ਸੌਣ ਦਾ ਟਾਈਮ ਜੇ ਅੱਠ ਘੰਟੇ ਜਾਂ ਅੱਠ ਘੰਟੇ ਛੇ ਘੰਟੇ ਵੀ ਹੋ ਜਾਣਗੇ ਤਾਂ ਕੋਈ ਨਹੀਂ, ਮੈਨੂੰ ਸੌਣਾ ਘੱਟ ਮਨਜ਼ੂਰ ਆ, ਪਰ ਮੈਂ ਦੋ ਸਾਲ ਦਾ ਜਿਹੜਾ ਕੰਮ, ਦੋ ਸਾਲ ਦੇ ਵਿੱਚ ਮੈਂ ਚਾਰ ਸਾਲ ਦਾ ਕੰਮ ਕਰਕੇ ਦਿਖਾਉਣਾ ਵਾਰਡ ਦੇ ਵਿੱਚ।
ਉਹ ਤੁਹਾਡੀ ਗੱਲ ਠੀਕ ਆ ਕਿ ਮੰਨ ਲਓ ਦੋ ਸਾਲ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਆਉਂਦੀ, ਕਿਸੇ ਹੋਰ ਪਾਰਟੀ ਦੀ ਆ ਜਾਂਦੀ ਆ, ਤੇ ਫਿਰ ਤੁਹਾਡੀ ਡਿਵੈਲਪਮੈਂਟ ਫਿਰ ਰੁਕ ਜਾਣੀ ਹੈ, ਕਿਉਂਕਿ ਕੰਮ ਤਾਂ ਮੁੱਕਦੇ ਨਹੀਂ ਸਾਰੀ ਉਮਰ।
ਸਰ ਨਹੀਂ, ਦੇਖੋ ਡਿਵੈਲਪਮੈਂਟ ਜਦੋਂ ਅਸੀਂ ਇੱਕ ਧੜਾ ਬਣਾ ਕੇ ਚੱਲਦੇ ਹਾਂ, ਜਦੋਂ ਹੁਣ ਮੰਨ ਲਓ ਅਸੀਂ ਚਾਲੀ, ਪੰਤਾਲੀ ਜਾਂ ਛਿਆਲੀ ਜਣੇ ਇਕੱਠੇ ਹੁੰਦੇ ਹਾਂ, ਹੁਣ ਇੱਕ ਬੰਦੇ ਦੀ ਆਵਾਜ਼ ਬਹੁਤੀ ਦੂਰ ਨਹੀਂ ਜਾਏਗੀ, ਪਰ ਛਿਆਲੀ ਬੰਦਿਆਂ ਦੀ ਆਵਾਜ਼ ਬਹੁਤ ਦੂਰ ਤੱਕ ਜਾਏਗੀ। ਅਸੀਂ ਬੀਜੇਪੀ ਦੇ ਵਿੱਚ ਅੱਠ ਜਾਂ ਨੌ ਜਣੇ ਸੀਗੇ, ਸਾਡੀ ਆਵਾਜ਼ ਬਹੁਤ ਦੂਰ ਨਹੀਂ ਜਾ ਸਕਦੀ, ਪਰ ਹੁਣ ਆਮ ਆਦਮੀ ਆਮ ਆਦਮੀ ਪਾਰਟੀ ਵਿੱਚ ਪੰਤਾਲੀ ਛਿਆਲੀ ਤਕਰੀਬਨ ਹੋਣ ਜਾ ਰਹੇ ਆ, ਇਹਨਾਂ ਦੀ ਆਵਾਜ਼ ਬਹੁਤ ਦੂਰ ਤੱਕ ਜਾਏਗੀ, ਆਵਾਜ਼ ਦੱਬੀ ਨਹੀਂ ਜਾਏਗੀ।
ਤੁਸੀਂ ਹਲਕਾ ਵਿਧਾਇਕ ਮੈਡਮ ਜੀਵਨਜੋਤ ਕੌਰ ਦੇ ਸੰਪਰਕ ਦੇ ਵਿੱਚ ਸੀ ਇੱਧਰ ਪਾਰਟੀ ਬਦਲਣ ਦੇ ਵਿੱਚ, ਜਾਂ ਉੱਪਰੋਂ ਪਤਾ ਲੱਗਾ ਕਿ ਤੁਹਾਡੇ ਹਾਈ ਕਮਾਂਡ ਜਿਹੜੀ ਆਮ ਆਦਮੀ ਪਾਰਟੀ ਦੇ ਉਹਨਾਂ ਦੇ ਜ਼ਰੀਏ ਤੁਹਾਡੀ ਜਿਹੜੀ ਹੈ ਸ਼ਮੂਲੀਅਤ ਹੋਈ ਹੈ?
ਮੈਡਮ ਦੇ ਨਾਲ ਮੇਰਾ ਕੋਈ ਅਜੇ ਵਾਰਤਾਲਾਪ, ਗੱਲਬਾਤ ਨਹੀਂ ਹੋਈ ਅਜੇ ਤੱਕ, ਅਤੇ ਹਾਈ ਕਮਾਂਡ ਦੇ ਵਿੱਚ ਮੇਰੇ ਰਿਸ਼ਤੇਦਾਰ ਨੇ, ਮੇਰੇ ਸਾਂਢੂ ਸਾਹਿਬ ਨੇ ਸ਼ੈਰੀ ਕਲਸੀ ਜੀ, ਉਹਨਾਂ ਦੇ ਨਾਲ ਮੇਰਾ ਚਲੋ ਨਿੱਜੀ ਪਿਆਰ ਵੀ, ਰਿਸ਼ਤੇਦਾਰੀ ਤਾਂ ਹੈ ਹੀ ਹੈ ਆ। ਚਲੋ ਉਹਨਾਂ ਦੇ ਨਾਲ ਕਾਫੀ ਗੱਲਾਂ 'ਤੇ ਚਰਚਾ ਹੋਈ, ਚਰਚਾ ਹੋਣ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਜੀ।
ਮੈਡਮ ਜੀਵਨਜੋਤ ਕੌਰ ਤੁਹਾਡੇ ਖਿਲਾਫ ਪ੍ਰਚਾਰ ਕਰਦੇ ਰਹੇ ਆ ਫੰਕਸ਼ਨਾਂ ਦੇ ਵਿੱਚ, ਉਦਘਾਟਨ ਕਰਨ ਮੌਕੇ ਜਾਂ ਹੋਰ। ਆਮ ਆਦਮੀ ਪਾਰਟੀ ਦੇ ਵੀ ਕੁਝ ਜਿਹੜੇ ਇੱਥੋਂ ਦੇ ਵਸਨੀਕ ਪੈਂਤੀ ਨੰਬਰ ਵਾਰਡ ਦੇ ਖਾਸ ਕਰ, ਉਹ ਤੁਹਾਡੇ ਤੇ ਗੰਭੀਰ ਦੋਸ਼ ਲਾਉਂਦੇ ਰਹੇ ਆ। ਉਹ ਤੁਹਾਨੂੰ ਹਜ਼ਮ ਕਰ ਲੈਣਗੇ? ਉਹਨਾਂ ਨੂੰ ਤੁਸੀਂ ਸਾਰਿਆਂ ਨੂੰ ਮਿਲੋਗੇ, ਉਹਨਾਂ ਨੂੰ ਨਾਲ ਲੈ ਕੇ ਚੱਲੋਗੇ ਕਿ ਜਿਸ ਤਰ੍ਹਾਂ ਤੁਹਾਡੇ ਖਿਲਾਫ ਹੀ ਆਮ ਆਦਮੀ ਪਾਰਟੀ ਨੇ, ਤੁਹਾਡੀ ਮੁੱਖ ਟੱਕਰ ਉਹਨਾਂ ਨਾਲ ਸੀ ਜਿਹੜੀ ਤੁਸੀਂ ਉਹਨਾਂ ਨੂੰ ਲੀਡ ਕਰਕੇ ਜਿੱਤੇ ਹੋ?
ਸਰ, ਜੋ ਮੈਂ ਸੋਚਦਾ ਕਿ ਜਿਹੜੀ ਇਲੈਕਸ਼ਨ ਦੇ ਦੌਰਾਨ ਜੋ ਗੱਲਾਂ ਕੀਤੀਆਂ ਜਾਂਦੀਆਂ ਇੱਕ ਦੂਜੇ ਦੇ ਖਿਲਾਫ, ਉਹ ਇਲੈਕਸ਼ਨ ਦੇ ਦੌਰਾਨ ਹੀ ਛੱਡ ਦੇਣੀਆਂ ਚਾਹੀਦੀਆਂ। ਹੁਣ ਅਸੀਂ ਮੈਂ ਇਕੱਲੀ ਕਿਸੇ ਇੱਕ ਪਾਰਟੀ ਦਾ ਕੌਂਸਲਰ ਨਹੀਂ ਰਹਿ ਗਿਆ ਜੀ, ਮੈਂ ਇਸ ਪੂਰੀ ਵਾਰਡ ਦਾ ਕੌਂਸਲਰ ਹਾਂ। ਪਾਰਟੀ ਮਾਇਨੇ ਨਹੀਂ, ਹੁਣ ਇੱਕ ਪੂਰੀ ਵਾਰਡ ਦਾ ਕੌਂਸਲਰ ਹਾਂ ਮੈਂ। ਸੋ ਜਿਹੜੀਆਂ ਗੱਲਾਂ ਜੋ ਕੋਈ ਵੱਧ ਘੱਟ ਵੀ ਬੋਲਿਆ ਹੋਏਗਾ, ਸੌ ਇਲਜ਼ਾਮ ਵੀ ਲਗਾਏ ਗਏ ਹੋਣਗੇ, ਪਰ ਉਹ ਉਸ ਸਮੇਂ 'ਚ ਮੈਂ ਭੁੱਲ ਆਇਆ ਸਾਰੇ। ਮੇਰੇ ਮਨ 'ਚ ਹੁਣ ਉਹਨਾਂ ਦੇ ਬਾਰੇ ਕੋਈ ਖਿਆਲ ਨਹੀਂ ਹੈਗਾ ਮੇਰੇ ਬਾਰੇ ਕੌਣ ਕੀ ਬੋਲਿਆ। ਮੇਰੇ ਮਨ 'ਚ ਖਿਆਲ ਸਿਰਫ ਡਿਵੈਲਪਮੈਂਟ ਦਾ ਆਉਂਦਾ ਆ। ਮੈਂ ਡਿਵੈਲਪਮੈਂਟ ਨੂੰ ਲੈ ਕੇ ਹੀ ਆਪਣਾ ਕੰਮ ਜਾਰੀ ਰੱਖਾਂਗਾ ਜੀ।
ਤੁਸੀਂ ਬੀਜੇਪੀ 'ਚ ਪਿਛਲੇ ਦੋ ਸਾਲ ਤੋਂ, ਤਿੰਨ ਸਾਲ ਤੋਂ ਮਿਹਨਤ ਕਰਦੇ ਆ ਰਹੇ ਹੋ, ਕਿ ਉਹ ਹੁਣ ਮਿਹਨਤ ਤੇ ਵਿਰਾਮ ਲੱਗ ਗਿਆ ਤੇ ਹੁਣ ਤੁਹਾਨੂੰ ਨਵੇਂ ਸਿਰੋਂ ਆਮ ਆਦਮੀ ਪਾਰਟੀ 'ਚ ਜਿਹੜੀ ਮਿਹਨਤ ਕਰਨੀ ਪਊਗੀ ਫੇਰ ਰਾਈਜ਼ ਕਰਨ ਲਈ?
ਸਰ ਦੇਖੋ, ਮਿਹਨਤ ਕਰਨ ਵਾਲਾ ਇਨਸਾਨ ਕਦੀ ਵੀ ਕਿਤੇ ਚੁੱਪ ਕਰਕੇ ਤੇ ਬਹਿ ਨਹੀਂ ਸਕਦਾ ਜੀ। ਮੈਨੂੰ ਆਪਣੇ ਆਪ 'ਤੇ ਉਸ ਪਰਮਾਤਮਾ 'ਤੇ ਪੂਰਾ ਵਿਸ਼- ਵਿਸ਼ਵਾਸ ਹੈ ਜੀ ਕਿ ਪਰਮਾਤਮਾ ਮੇਰੀ ਬਾਂਹ ਫੜ ਕੇ ਮੈਨੂੰ ਆਪ ਸਹੀ ਟਿਕਾਣੇ ਲੈ ਜਾਏਗਾ ਜੀ।
ਸ਼ਮੂਲੀਅਤ ਤੋਂ ਬਗੈਰ ਆਮ ਆਦਮੀ ਪਾਰਟੀ ਨੇ ਤੁਹਾਨੂੰ ਕੋਈ ਭਰੋਸਾ ਦਵਾਇਆ ਕਿ ਤੁਹਾਨੂੰ ਇਹ 'ਚ ਬਣਦਾ ਮਾਨ ਸਨਮਾਨ ਜਾਂ ਕੋਈ ਅਹੁਦੇਦਾਰੀ ਦਿੱਤੀ ਜਾਊਗੀ, ਜਾਂ ਤੁਸੀਂ ਮੰਗ ਕੀਤੀ ਜਾਂ ਤੁਸੀਂ ਚਾਹਵਾਨ ਹੋ?
ਨਹੀਂ ਜੀ, ਮੈਂ ਅਜੇ ਤੱਕ ਤੇ ਕੋਈ ਮੰਗ ਨਹੀਂ ਕੀਤੀ। ਸਿਰਫ ਮੈਂ ਡਿਵੈਲਪਮੈਂਟ ਦੇ ਜਿਹੜੇ ਆਪਣੇ ਮੁੱਦੇ ਸੀ, ਜਿਹੜੇ ਕੁਛ ਜਿੱਦਾਂ ਪਿੰਡ ਖਾਨਕੋਟ ਦੇ ਸੜਕਾਂ ਦਾ ਲੈ ਲਿਓ ਜਾਂ ਪ੍ਰੀਤਮ ਇਨਕਲੇਵ ਦੀਆਂ ਸੜਕਾਂ ਜਾਂ ਸੀਵਰੇਜ ਦਾ ਲੈ ਲਿਓ, ਸਿਰਫ ਇਹ ਮੈਂ ਦੋ ਮੁੱਦੇ ਜਿਹੜੇ ਜ਼ਰੂਰੀ ਮੁੱਦੇ ਸੀ, ਉਹ ਮੈਂ ਡਿਮਾਂਡ ਕੀਤੀ ਵੀ ਮੇਰੇ ਇਹ ਜਿਹੜੇ ਆ ਕੰਮ ਜ਼ਰੂਰ ਹੋਣੇ ਚਾਹੀਦੇ ਆ ਜੀ।
ਤੁਸੀਂ ਆਪਣੇ ਪੈਂਤੀ ਨੰਬਰ ਵਾਰਡ ਦੇ ਜਿਹੜੇ ਹੈਗੇ ਆ ਵੋਟਰ ਸਪੋਰਟਰ ਜਿੰਨੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਮੇਰੇ ਸਾਰੇ ਵੋਟਰਾਂ ਸਪੋਰਟਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਹੁਣ ਪਾਰਟੀ ਦਾ ਲੈਵਲ ਆਪਾਂ ਛੱਡ ਕੇ ਜੋ ਮੁੱਦੇ ਆਪਾਂ ਰੱਖੇ ਆ ਕਿ ਡਿਵੈਲਪਮੈਂਟ ਦੇ, ਆਪਾਂ ਸਿਰਫ ਡਿਵੈਲਪਮੈਂਟ ਦੇ ਮੁੱਦਿਆਂ 'ਤੇ ਫੋਕਸ ਕਰੀਏ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਮੈਂ ਤੁਹਾਡੇ ਨਾਲ ਹਮੇਸ਼ਾ ਚੌਵੀ ਘੰਟੇ ਖੜ੍ਹਾ ਰਹਾਂਗਾ। ਜੋ ਤੁਹਾਡੇ ਨਾਲ ਵਾਅਦੇ ਕੀਤੇ ਆ, ਸਾਰੇ ਵਾਅਦੇ ਇਨ ਬਿਨ ਪੂਰੇ ਜ਼ਰੂਰ ਹੋਣਗੇ ਜੀ।
ਲੋਕ ਦਲ ਬਦਲੂ ਕਹਿੰਦੇ ਹਨ, ਲੋਕ ਨਾਰਾਜ਼ ਹਨ, ਕਹਿੰਦੇ ਹਸਾਏ ਦਾ ਨਾਮ ਨਹੀਂ ਹੁੰਦਾ, ਰਵਾਏ ਦਾ ਹੋ ਜਾਂਦਾ। ਤੇ ਕੱਲ੍ਹ ਤੁਸੀਂ ਪਾਰਟੀ ਬਦਲੀ ਤੇ ਗਲੀ ਗਲੀ ਚਰਚਾ ਜਿਹੜੀ ਆ ਇਹ ਹੋ ਰਹੀ ਆ। ਇਹ ਇਕੱਲੇ ਪੈਂਤੀ ਨੰਬਰ ਵਾਰਡ ਨਹੀਂ, ਸਾਰੇ ਅੰਮ੍ਰਿਤਸਰ ਦੇ ਵਿੱਚ ਹੋ ਰਹੀ ਹੈ, ਕਿਉਂਕਿ ਕਿਸੇ ਕੌਂਸਲਰ ਦਾ ਜਿੱਤ ਕੇ ਜਾਣਾ ਮੈਂਡੇਟ ਲੈ ਕੇ ਤੇ ਫਿਰ ਪਾਰਟੀ ਦੂਜੀ 'ਚ ਜਾਣਾ, ਕਿਉਂਕਿ ਇਹਨਾਂ ਦੀ ਜਿਹੜੀ ਆਈਡੀਓਲੋਜੀ ਹੈ ਬੜੀ ਫਰਕ ਹੈ ਬੀਜੇਪੀ ਦੀ ਤੇ ਆਮ ਆਦਮੀ ਪਾਰਟੀ ਦੀ।
ਬੀਜੇਪੀ ਜਿਹੜੀ ਪ੍ਰਮੋਟ ਸਨਾਤਨ ਨੂੰ ਕਰਦੀ ਆ, ਆਮ ਆਦਮੀ ਪਾਰਟੀ ਤੇ ਦੋਸ਼ ਲੱਗਦੇ ਕਿ ਮੁਸਲਿਮ ਸਮਰਥਕ ਵੀ ਜ਼ਿਆਦਾ ਨੇ ਹਿੰਦੂਆਂ ਦੇ ਨਾਲੋਂ। ਇਸ ਕਰਕੇ ਜਿਹੜਾ ਉਹ ਮਨ ਦੇ ਵਿੱਚ ਲੋਕਾਂ ਦੇ ਦੁਬਿਧਾ ਆ, ਉਹਨੂੰ ਵਿਰਾਮ ਲਾਉਣ ਦੇ ਲਈ ਤੁਸੀਂ ਜਿਹੜੀ ਵੋਟਰਾਂ ਦੀ ਨਿਰਾਸ਼ਾ ਦੂਰ ਕਰਨ ਲਈ ਕੀ ਕਹੋਗੇ ਜੀ?
ਵੇਖੋ ਜੀ, ਮੈਂ ਹਰੇਕ ਦਾ ਮਨ, ਹਰੇਕ ਦਾ ਇਨਸਾਨ ਦਾ ਮਨ ਦੂਸਰੇ ਇਨਸਾਨ ਦੇ ਮਨ ਦੇ ਨਾਲੋਂ ਵੱਖਰਾ ਹੁੰਦਾ ਆ। ਹਰੇਕ ਦੀ ਆਈਡੀਓਲੋਜੀ ਵੱਖਰੀ ਵੱਖਰੀ ਹੁੰਦੀ ਆ। ਮੇਰਾ ਮਨ ਕਿਸੇ ਹੋਰ ਧਰਮ ਨਾਲ, ਤੁਹਾਡਾ ਮਨ ਕਿਸੇ ਹੋਰ ਧਰਮ ਨਾਲ, ਪਰ ਜੋ ਮੈਂ ਫਿਰ ਮੁੱਦੇ ਜਿਹੜੇ ਆ ਉਹ ਧਰਮ ਦੇ ਰਾਜ ਧਰਮ ਦੇ ਨਾਂ 'ਤੇ ਰਾਜਨੀਤੀ ਨਹੀਂ ਕਰਨਾ ਚਾਹੁੰਦਾ ਜਾਂ ਪਾਰਟੀ ਦੇ ਨਾਂ 'ਤੇ ਰਾਜਨੀਤੀ ਨਹੀਂ ਕਰਨਾ ਚਾਹੁੰਦਾ। ਮੈਂ ਸਿਰਫ ਸਾਰਿਆਂ ਨੂੰ, ਮੇਰੇ ਵੋਟਰਾਂ ਸਪੋਰਟਰਾਂ ਨੂੰ ਇਹੀ ਬੇਨਤੀ ਕਰਦਾ ਕਿ ਜੋ ਤੁਹਾਡੇ ਨਾਲ ਵਾਅਦੇ ਇਲੈਕਸ਼ਨ ਦੌਰਾਨ ਜਾਂ ਇਲੈਕਸ਼ਨ ਤੋਂ ਪਹਿਲਾਂ ਮੈਂ ਡਿਵੈਲਪਮੈਂਟ ਦੇ ਕੀਤੇ ਆ, ਉਹ ਵਾਅਦਿਆਂ 'ਤੇ ਸੌ ਪਰਸੈਂਟ ਜਿਹੜਾ ਮੈਂ ਪੂਰਾ ਉਤਰਾਂਗਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਿਹੜੇ ਵਧੀਆ ਪ੍ਰੋਜੈਕਟ ਨੇ ਜਿਹੜੇ ਨਿਊ ਅੰਮ੍ਰਿਤਸਰ ਦੇ ਵਿੱਚ ਆ ਰਹੇ ਨੇ, ਬਹੁਤ ਵਧੀਆ ਪ੍ਰੋਜੈਕਟ ਖਾਨਕੋਟ 'ਚ ਆਉਣਗੇ, ਪ੍ਰੀਤਮ ਇਨਕਲੇਵ 'ਚ ਆਉਣਗੇ, ਹਰਦੇਵ ਨਗਰ 'ਚ ਆਉਣਗੇ, ਨੈਸ਼ਨਲ ਸਿਟੀ 'ਚ ਆਉਣਗੇ, ਦਬੁਰਜੀ 'ਚ ਆਉਣਗੇ ਜੀ।
ਇਹ ਸਨ ਸਰਦਾਰ ਗੁਰਕੰਵਲ ਸਿੰਘ ਜੀ ਮਾਨ। ਇਹਨਾਂ ਦਾ ਕਹਿਣਾ ਹੈ ਕਿ ਜਿਹੜੇ ਲੋਕ ਇਹਨਾਂ ਨੂੰ ਦਾਗੀ ਕਹਿੰਦੇ ਹਨ ਜਾਂ ਦਲ ਬਦਲੂ ਕਹਿੰਦੇ ਹਨ, ਕਿ ਉਹਨਾਂ ਦਾ ਇਹ ਜਵਾਬ ਆਪਣਾ ਵਿਕਾਸ ਕਰਕੇ ਪੈਂਤੀ ਨੰਬਰ ਵਾਰਡ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੀਸ਼ਾ ਸਾਫ਼ ਹੋ ਜਾਵੇਗਾ ਕਿ ਇਹਨਾਂ ਨੇ ਸਿਰਫ ਡਿਵੈਲਪਮੈਂਟ ਦੇ ਲਈ ਹੀ ਇਹਨਾਂ ਨੂੰ ਇਹ ਕਦਮ ਚੁੱਕਣਾ ਪਿਆ। Punjab Time ਤੋਂ ਵੀਡੀਓ ਜਰਨਲਿਸਟ ਹਰਮਨਦੀਪ ਸਿੰਘ ਦੇ ਨਾਲ ਪੀ ਐਸ ਪਾਸੀ। ਧੰਨਵਾਦ।